ਪੰਜਾਬ 'ਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਰਾਜ ਚੋਣ ਕਮਿਸ਼ਨਰ ਰਾਜਕਮਲ ਚੌਧਰੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਐਲਾਨ ਕੀਤਾ ਗਿਆ। ਪੰਜਾਬ 'ਚ 15 ਅਕਤੂਬਰ 2024 ਨੂੰ ਵੋਟਾਂ ਪੈਣਗੀਆਂ। ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ VOTING ਹੋਏਗੀ। 27 ਸਤੰਬਰ ਨੂੰ ਨਾਮਜ਼ਦਗੀਆਂ ਸ਼ੁਰੂ ਹੋ ਜਾਣਗੀਆਂ। 4 ਅਕਤੂਬਰ ਤੱਕ ਕਾਗਜ਼ ਦੀ ਭਰਨ ਦੀ ਆਖਰੀ ਤਾਰੀਖ ਹੈ। 7 ਅਕਤੂਬਰ ਨੂੰ ਨਾਮਜ਼ਦਗੀਆਂ ਵਾਪਸ ਲਈਆਂ ਜਾ ਸਕਦੀਆਂ ਨੇ। ਅੰਮ੍ਰਿਤਸਰ 'ਚ ਕਿਸਾਨਾਂ ਦੇ ਅਲਟੀਮੇਟਮ ਤੋਂ ਬਾਅਦ ਪ੍ਰਸ਼ਾਸਨ ਦੀ ਕਿਸਾਨਾਂ ਨਾਲ ਮੀਟਿੰਗ ਹੋਈ, ਜਿਸ 'ਚ ਕਿਸਾਨਾਂ ਦੇ ਨਾਲ ਪ੍ਰਸ਼ਾਸਨ ਦੀ ਸਹਿਮਤੀ ਬਣ ਗਈ। ਕਿਸਾਨਾਂ ਨੇ ਫੈਸਲਾ ਕੀਤਾ ਕਿ ਉਹ ਦੇਵੀਦਾਸਪੁਰਾ ਰੇਲਵੇ ਟਰੈਕ ਜਾਮ ਨਹੀਂ ਕਰਨਗੇ। ਡੀਸੀ ਸਾਕਸ਼ੀ ਸਾਹਨੀ ਖੁਦ ਕਿਸਾਨਾਂ ਦੇ ਧਰਨੇ 'ਚ ਪਹੁੰਚੇ ਤੇ ਕਿਹਾ ਕਿ ਕਿਸਾਨਾਂ ਦੇ ਜਿਹੜੇ ਰਹਿੰਦੇ ਪਰਿਵਾਰ ਨੇ, ਉਹਨਾਂ ਨੂੰ ਮੁਆਵਜ਼ਾ ਤੇ ਸਰਕਾਰੀ ਨੌਕਰੀ ਦਿੱਤੀ ਜਾਏਗੀ ਤੇ ਬਾਕੀ ਮੰਗਾਂ ਲਈ 5 ਅਕਤੂਬਰ ਨੂੰ ਸਰਕਾਰ ਨਾਲ ਮੀਟਿੰਗ ਤੈਅ ਕੀਤੀ ਗਈ ਹੈ। ਕੰਗਨਾ ਨੇ ਖੇਤੀ ਕਾਨੂੰਨਾਂ ਤੇ ਦਿੱਤੇ ਆਪਣੇ ਬਿਆਨ ਤੇ ਯੂ ਟਰਨ ਮਾਰਿਆ ਹੈ। ਕੰਗਨਾ ਨੇ ਬੀਤੇ ਦਿਨੀ ਇਹਨਾਂ ਕਾਨੂੰਨਾਂ ਦੀ ਵਕਾਲਤ ਕੀਤੀ ਸੀ ਤੇ ਕਿਹਾ ਸੀ ਕਿ ਕਿਸਾਨਾਂ ਨੂੰ ਖੁਦ ਬਿੱਲ ਵਾਪਸ ਲਿਆਉਣ ਲਈ ਅਪੀਲ ਕਰਨੀ ਚਾਹੀਦੀ ਹੈ, ਪਰ ਹੁਣ ਕੰਗਨਾ ਨੇ ਕਿਹਾ ਹੈ ਕਿ ਜੇਕਰ ਕਿਸੇ ਨੂੰ ਉਹਨਾਂ ਦੇ ਬਿਆਨ ਨਾਲ ਠੇਸ ਪਹੁੰਚੀ ਹੈ ਤਾਂ ਉਹਨਾਂ ਨੂੰ ਖੇਦ ਹੈ। ਉਹਨਾਂ ਕਿਹਾ ਕਿ ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ। ਸ਼ੰਭੂ ਬਾਰਡਰ ਮੋਰਚੇ ਤੇ ਕੇਂਦਰੀ ਮੰਤਰੀ ਮਨੋਹਰ ਲਾਲ ਨੇ ਵੱਡਾ ਹਮਲਾ ਬੋਲਿਆ। ਉਹਨਾਂ ਕਿਹਾ ਕਿ ਸ਼ੰਭੂ ਬਾਰਡਰ ਤੇ ਬੈਠੇ ਲੋਕ ਅਸਲੀ ਕਿਸਾਨ ਨਹੀਂ, ਕਿਸਾਨਾਂ ਦਾ ਮਖੌਟਾ ਪਾ ਕੇ ਸਿਸਟਮ ਖਰਾਬ ਕਰਨ ਵਾਲੇ ਲੋਕ ਨੇ। ਹਰਿਆਣਾ ਦੇ ਲੋਕ ਬਾਰਡਰ ਤੇ ਮਜ਼ਬੂਤ ਨਾਕੇਬੰਦੀ ਤੋਂ ਖੁਸ਼ ਨੇ। ਲੋਕ ਇਸ ਗੱਲ ਤੋਂ ਖੁਸ਼ ਨੇ ਕਿ ਗਲਤ ਲੋਕਾਂ ਨੂੰ ਪੈਰ ਨਹੀਂ ਰੱਖਣ ਦਿੱਤਾ, ਬਲਕਿ ਬਾਰਡਰ ਬੰਦ ਹੋਣ ਕਰਕੇ ਸਾਡੇ ਵਪਾਰੀ ਪਰੇਸ਼ਾਨ ਹੋ ਰਹੇ। ਹਿਮਾਚਲ 'ਚ ਹੁਣ ਢਾਬੇ ਅਤੇ ਹੋਟਲ ਦੇ ਮਾਲਕਾਂ ਨੂੰ ਆਈਡੀ ਲਾਉਣੀ ਜ਼ਰੂਰੀ ਹੋਏਗੀ। ਹਿਮਾਚਲ ਸਰਕਾਰ 'ਚ ਮੰਤਰੀ ਵਿਕਰਮਾਦਿੱਤਿਆ ਨੇ ਕਿਹਾ ਕਿ ਸਟਰੀਟ ਫੂਡ ਰੇਹੜੀ ਤੇ ਆਈਡੀ ਲਾਉਣੀ ਪਏਗੀ। ਵਿਕਰਮਾਦਿੱਤਿਆ ਨੇ ਪੋਸਟ ਕਰਕੇ ਜਾਣਕਾਰੀ ਦਿੱਤੀ। ਫੈਸਲਾ Urban Development and Municipal Corporation the meeting 'ਚ ਲਿਆ ਗਿਆ। ਵਿਕਰਮਾਦਿੱਤਿਆ ਨੇ ਪੋਸਟ 'ਚ ਯੂਪੀ ਦੇ ਮੁੱਖ ਮੰਤਰੀ ਦੇ ਇਸ ਫੈਸਲੇ ਵਾਲੀ ਖਬਰ ਨੂੰ ਸ਼ੇਅਰ ਕੀਤਾ। ਚੰਡੀਗੜ੍ਹ ਦੇ ਸੈਕਟਰ 35 43 ਰੋਡ ਤੇ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ। ਤੇਜ਼ ਰਫ਼ਤਾਰ ਕਾਰ ਨੇ ਲੋਹੇ ਦੀ ਰੇਲਿੰਗ ਤੋੜ ਕੇ 4-5 ਕਾਰਾਂ ਨੂੰ ਜ਼ੋਰਦਾਰ ਟੱਕਰ ਮਾਰੀ। ਕਾਰ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਦੂਜੀ ਸਾਈਡ ਤੇ ਖੜੀਆਂ ਕਾਰਾਂ 'ਚ ਜਾ ਵੱਜੀ। ਹਾਦਸੇ 'ਚ 3 ਤੋਂ 4 ਲੋਕ ਜ਼ਖਮੀ ਹੋਏ ਨੇ। ਕਾਰ ਦਾ ਟਾਇਰ ਫਟਣ ਕਰਕੇ ਇਹ ਹਾਦਸਾ ਵਾਪਰਿਆ, ਜਿਸ 'ਚ ਕਾਰ ਬੇਕਾਬੂ ਹੋ ਗਈ। ਚੰਡੀਗੜ੍ਹ ਪੁਲਿਸ ਨੇ ਇੱਕ ਨਾਮੀ ਹੈਕਰ ਨੂੰ ਕਿਡਨੈਪ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਬੀਤੇ ਦਿਨੀ ਬੱਸ ਸਟੈਂਡ ਕੋਲ ਇੱਕ ਸਵਿਫਟ ਗੱਡੀ 'ਚ ਦੋ ਮੁਲਜ਼ਮ ਨਾਮੀ ਹੈਕਰ ਮਨੀਸ਼ ਪੰਗਲੇ ਨੂੰ ਕਿਡਨੈਪ ਕਰਕੇ ਲੈ ਜਾ ਰਹੇ ਸੀ, ਜਿਸ 'ਚ ਗਸ਼ਤ ਕਰਨ ਲਈ ਪੁਲਿਸ ਨੂੰ ਵੇਖ ਕੇ ਮਨੀਸ਼ ਨੇ ਜ਼ੋਰ ਨਾਲ ਚਿੱਲਾਉਣਾ ਸ਼ੁਰੂ ਕਰ ਦਿੱਤਾ। ਪੁਲਿਸ ਨੇ ਕਾਰ ਦਾ ਪਿੱਛਾ ਕਰਕੇ ਗੱਡੀ ਨੂੰ ਰੋਕਿਆ ਤੇ ਕਿਡਨੈਪਰਾਂ ਨੂੰ ਕਾਬੂ ਕੀਤਾ ਤਾਂ ਪਤਾ ਚੱਲਿਆ ਕਿ ਹੈਕਰ ਨੂੰ ਮੁਲਜ਼ਮਾਂ ਨੇ ਕਾਫੀ ਦਿਨਾਂ ਤੋਂ ਕਿਡਨੈਪ ਕੀਤਾ ਹੋਇਆ। ਦੋਨੇ ਮੁਲਜ਼ਮ ਪੰਜਾਬ ਦੇ ਫਿਰੋਜ਼ਪੁਰ ਤੇ ਹੁਸ਼ਿਆਰਪੁਰ ਨਾਲ ਸੰਬੰਧਿਤ ਨੇ। ਪਿਛਲੇ ਦਿਨੀ ਹਿਪਨੋਟਾਈਜ਼ ਕਰਕੇ ਲੁੱਟਾਂ ਕਰਨ ਵਾਲੇ ਠੱਗਾਂ ਨੂੰ ਖੰਨਾ ਪੁਲਿਸ ਨੇ ਕਾਬੂ ਕਰ ਲਿਆ। ਗ੍ਰਿਫਤਾਰੀਆਂ ਸੰਬੰਧਿਤ ਡੀਐਸਪੀ ਖੰਨਾ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਦੱਸਿਆ ਕਿ ਮੁਲਜ਼ਮਾਂ ਨੂੰ ਦੋ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ 'ਚ ਇੱਕ ਔਰਤ ਤੇ ਤਿੰਨ ਵਿਅਕਤੀ ਸ਼ਾਮਿਲ ਨੇ, ਜਿਨ੍ਹਾਂ ਨੂੰ ਤਰਨ ਤਾਰਨ 'ਚੋਂ ਗ੍ਰਿਫਤਾਰ ਕੀਤਾ ਗਿਆ। ਜ਼ਿਕਰਯੋਗ ਹੈ ਕਿ ਮੁਲਜ਼ਮਾਂ ਨੇ ਇੱਕ ਜੋੜੇ ਤੋਂ ਦੋ ਸੋਨੇ ਦੀਆਂ ਮੁੰਦਰੀਆਂ, 5 ਤੋਲੇ ਦਾ ਬ੍ਰੈਸਲੇਟ ਤੇ 10,000 ਰੁਪਏ ਠੱਗੇ ਸੀ।
ਗੜਸ਼ੰਕਰ ਦੇ ਪਿੰਡ ਭਵਾਨੀਪੁਰ 'ਚ ਡੇਅਰੀ ਤੇ ਕੰਮ ਕਰਨ ਵਾਲੇ ਕਰਿੰਦਿਆਂ ਤੇ ਕੁਝ ਨੌਜਵਾਨਾਂ ਨੇ ਹਮਲਾ ਕਰ ਦਿੱਤਾ। ਨਾਲ ਲੱਗਦੇ ਪਿੰਡਾਂ ਦੇ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਅਟੈਕ ਕੀਤਾ ਤਾਂ ਡੇਅਰੀ ਤੇ ਕੰਮ ਕਰਦੇ ਕਰਿੰਦਿਆਂ ਨੇ ਬਦਮਾਸ਼ਾਂ ਨੂੰ ਭਜਾ ਦਿੱਤਾ। ਉਹਨਾਂ ਹਮਲਾਵਰਾਂ ਦਾ ਡੰਡਿਆਂ ਨਾਲ ਜਵਾਬ ਦਿੱਤਾ। ਹਮਲੇ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਜਾਂਦੇ ਜਾਂਦੇ ਕਰਿੰਦਿਆਂ ਨੇ ਹਮਲਾਵਰਾਂ ਤੇ ਉਹਨਾਂ ਦੀ ਗੱਡੀ ਤੇ ਵਾਰ ਕੀਤੇ। ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਹਮਲਾ ਕੀਤਾ ਗਿਆ ਸੀ। ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਤੇਜ ਨਗਰ 'ਚ ਮਾਹੌਲ ਗਰਮਾ ਗਿਆ। ਇੱਕ ਪਰਿਵਾਰ ਵੱਲੋਂ ਇੱਕ ਸਾਲ ਪਹਿਲਾਂ ਗੁਜ਼ਰੇ ਪਿਓ ਪੁੱਤ ਦੀ ਬਰਸੀ ਮਨਾਈ ਜਾ ਰਹੀ ਸੀ ਤਾਂ ਕਤਲ ਦੇ ਮੁਲਜ਼ਮਾਂ ਨੇ ਹੰਗਾਮਾ ਕਰ ਦਿੱਤਾ। ਘਰ ਦੇ ਬਾਹਰ ਆ ਕੇ ਧਮਕੀਆਂ ਦਿੱਤੀਆਂ। ਮੁਲਜ਼ਮਾਂ ਨੇ ਕਿਹਾ ਕਿ ਦੋ ਕਤਲ ਪਹਿਲਾਂ ਕੀਤੇ ਨੇ ਤੇ ਇੱਕ ਹੋਰ ਕਰਨਾ ਹੈ। ਇਸ ਦੌਰਾਨ ਬਹਿਸਬਾਜ਼ੀ ਤੇ ਹੰਗਾਮਾ ਹੋ ਗਿਆ। ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ। ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਮੁਕੇਰੀਆਂ ਦੇ ਹਾਜ਼ੀਪੁਰ 'ਚ ਪੁਲਿਸ ਤੇ ਮੁਹੱਲਾ ਵਾਸੀਆਂ ਦੇ ਵਿੱਚ ਝੜਪ ਹੋ ਗਈ। ਮਹਿਲਾਵਾਂ ਨੂੰ ਰੋਕਣ ਲਈ ਲੇਡੀ ਪੁਲਿਸ ਤਾਇਨਾਤ ਕੀਤੀ ਗਈ। ਪੁਲਿਸ ਇਲਾਕੇ 'ਚ ਕੂੜੇ ਦਾ ਡੰਪ ਬਣਾਉਣ ਲਈ ਕਬਜ਼ਾ ਕੀਤੀ ਜ਼ਮੀਨ ਨੂੰ ਛੁਡਵਾਉਣ ਪਹੁੰਚੀ ਸੀ ਤਾਂ ਸਥਾਨਕ ਲੋਕਾਂ ਨੇ ਪੁਰਜ਼ੋਰ ਵਿਰੋਧ ਕੀਤਾ ਤੇ ਕਿਹਾ ਕਿ ਆਪਣੇ ਘਰਾਂ ਦੇ ਨੇੜੇ ਡੰਪ ਨਹੀਂ ਬਣਨ ਦੇਣਗੇ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਜ਼ਬਰਦਸਤੀ ਡੰਪ ਬਣਾ ਰਿਹਾ, ਜਿਸ ਦਾ ਉਹ ਡਟ ਕੇ ਵਿਰੋਧ ਕਰ ਰਹੇ ਨੇ। ਫਿਰੋਜ਼ਪੁਰ 'ਚ ਸੀਆਈਏ ਸਟਾਫ ਨੇ ਕਾਲੇ ਰੰਗ ਦੀ ਥਾਰ 'ਚੋਂ 15 ਲੱਖ ਦੀ ਡਰੱਗ ਮਨੀ ਬਰਾਮਦ ਕੀਤੀ। ਐਸਐਚਓ ਮੋਹਿਤ ਤਵਨ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਕਾਲੇ ਰੰਗ ਦੀ ਥਾਰ 'ਚ ਸਵਾਰ ਬਿੰਦਰ ਸਿੰਘ ਨਸ਼ਾ ਵੇਚਣ ਦਾ ਕੰਮ ਕਰਦਾ ਹੈ। ਪੁਲਿਸ ਨੇ ਗੁਪਤ ਸੂਚਨਾ ਤੇ ਸਰਚ ਕੀਤੀ ਤਾਂ ਥਾਰ 'ਚੋਂ 15 ਲੱਖ ਦੀ ਡਰੱਗ ਮਨੀ ਮਿਲੀ। ਮੁਲਜ਼ਮ ਬਿੰਦਰ ਸਿੰਘ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਫਰੀਦਕੋਟ ਦੀ ਕੇਂਦਰੀ ਜੇਲ੍ਹ ਦੇ ਵਿੱਚ ਪ੍ਰਸ਼ਾਸਨ ਨੇ ਹੈਰੋਇਨ, ਇੱਕ ਮੋਬਾਈਲ ਫੋਨ ਤੇ ਹੋਰ ਨਸ਼ੇ ਦੀ ਸਮੱਗਰੀ ਬਰਾਮਦ ਕੀਤੀ। ਮਾਮਲੇ ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੋਂ ਬਾਅਦ ਥਾਣਾ ਸਿਟੀ 'ਚ ਪੁਲਿਸ ਨੇ ਅਣਪਛਾਤੇ ਵਿਅਕਤੀ ਖਿਲਾਫ ਐਨਡੀਪੀਐਸ ਤਹਿਤ ਮੁਕੱਦਮਾ ਦਰਜ ਕਰ ਲਿਆ। ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਪੁਲਿਸ ਨੂੰ ਸ਼ਿਕਾਇਤ ਭੇਜ ਕੇ ਜਾਣਕਾਰੀ ਦਿੱਤੀ ਗਈ ਕਿ ਜੇਲ੍ਹ ਅੰਦਰੋਂ ਥਰੋ ਕਰਕੇ ਸਮਾਨ ਸੁੱਟਿਆ ਗਿਆ ਸੀ। ਲੁਧਿਆਣਾ 'ਚ ਰਸਤਾ ਪੁੱਛਣ ਦੇ ਬਹਾਨੇ ਇੱਕ ਮਹਿਲਾ ਤੋਂ ਝਪਟਮਾਰੀ ਹੋਈ। ਮਾਮਲਾ ਕਾਸਾਬਾਦ ਦੇ ਪਿੰਡ ਕੁਤਬੇਵਾਲ ਤੋਂ ਸਾਹਮਣੇ ਆਇਆ, ਜਿੱਥੇ ਸਨੈਚਰ ਇੱਕ ਬਜ਼ੁਰਗ ਮਹਿਲਾ ਦੀਆਂ ਵਾਲੀਆਂ ਸਨੈਚ ਕਰਕੇ ਫਰਾਰ ਹੋ ਗਏ। ਦੋ ਬਾਈਕ ਸਵਾਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਸੀਸੀਟੀਵੀ 'ਚ ਸਾਫ਼ ਵੇਖਿਆ ਜਾ ਸਕਦਾ ਹੈ, ਲੁਟੇਰੇ ਦਿਨ ਦਿਹਾੜੇ 84 ਸਾਲਾ ਬਜ਼ੁਰਗ ਕੋਲ ਜਾਂਦੇ ਨੇ ਤੇ ਰਸਤਾ ਪੁੱਛਣ ਬਹਾਨੇ ਵਾਲੀਆਂ ਝਪਟ ਕੇ ਫਰਾਰ ਹੋ ਜਾਂਦੇ ਨੇ। ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ। ਮੋਗਾ 'ਚ ਚੋਰ ਇੰਨੇ ਬੇਖੌਫ ਨੇ ਕਿ ਇੱਕੋ ਰਾਤ 'ਚ ਇੱਕ ਦੁਕਾਨ 'ਚ ਹੀ ਦੋ ਵਾਰ ਚੋਰੀ ਕੀਤੀ। ਪਹਿਲਾਂ ਦੋ ਚੋਰ ਆ ਕੇ ਗੋਦਾਮ 'ਚ ਦਾਖਲ ਹੁੰਦੇ ਨੇ, ਤਾਂਬੇ ਤੇ ਪਿੱਤਲ ਦੇ ਬਰਤਨ ਬੋਰੀਆਂ 'ਚ ਭਰ ਕੇ ਲੈ ਜਾਂਦੇ ਨੇ। ਦੁਬਾਰਾ ਇੱਕ ਘੰਟੇ ਬਾਅਦ ਫੇਰ ਆਉਂਦੇ ਨੇ। ਚੋਰ ਨਾਲ ਇੱਕ ਸਾਈਕਲ ਰੇਹੜਾ ਲੈ ਕੇ ਆਉਂਦੇ ਨੇ, ਸਮਾਨ ਬੋਰੀਆਂ 'ਚ ਭਰਿਆ ਤੇ ਨਾਲ ਲੈ ਗਏ। ਪੂਰੀ ਵਾਰਦਾਤ ਸੀਸੀਟੀਵੀ 'ਚ ਕੈਦ ਹੋ ਗਈ। ਦੁਕਾਨਦਾਰ ਮੁਤਾਬਕ ਉਹਨਾਂ ਦਾ 2 ਤੋਂ 2.5 ਲੱਖ ਦਾ ਨੁਕਸਾਨ ਹੋਇਆ। ਹੁਸ਼ਿਆਰਪੁਰ ਦੇ ਮੁਹੱਲਾ ਕੱਚਾ ਟੋਬਾ ਦੁਕਾਨ 'ਚ ਅੱਗ ਲੱਗਣ ਨਾਲ ਬਾਜ਼ਾਰ 'ਚ ਭਗਦੜ ਮਚ ਗਈ। ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲਿਆ। ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਦੁਕਾਨ 'ਚ ਫਰਨੀਚਰ ਤੇ ਗੱਦਿਆਂ ਦੀ ਵੇਸਟੇਜ ਨੂੰ ਅੱਗ ਲੱਗੀ ਸੀ। ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਬਾਅਦ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਵੀ ਹਾਲਾਤਾਂ ਦਾ ਜਾਇਜ਼ਾ ਲਿਆ।
से निवेदन करना चाहिए। मेरी इस बात से बहुत सारे लोग निराश हैं और डिसअपॉइंटेड हैं। जब फार्मर्स लॉ प्रपोज हुए थे तो हम बहुत सारे लोगों ने जो है उनका समर्थन किया था, लेकिन बड़ी ही संवेदनशीलता से और सहानुभूति से हमारे माननीय प्रधानमंत्री जी ने वो लॉज जो थे वापस ले लिए थे और ये हम सब कार्यकर्ताओं का कर्तव्य बनता है कि हम उनके शब्दों की गरिमा रखें। मुझे ये बात भी ध्यान रखनी होगी कि मैं अब एक कलाकार नहीं, भारतीय जनता पार्टी की कार्यकर्ता हूँ और मेरे ओपिनियंस अपने नहीं होने चाहिए, वो पार्टी का स्टैंड होना चाहिए। तो अगर मैंने अपने शब्दों से और अपनी सोच से किसी को डिसअपॉइंट किया है, मुझे खेद रहेगा। I take my words back. Thank you.
ਤਾਂ ਕੰਗਨਾ ਰਣੌਤ ਦੇ ਵੱਲੋਂ ਆਪਣੇ ਸ਼ਬਦ ਵਾਪਸ ਲਏ ਗਏ ਨੇ ਔਰ ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਨਾਲ। ਸਿਰਸਾ ਸਾਹਿਬ, ਕੰਗਨਾ ਰਣੌਤ ਦੇ ਬਿਆਨ ਨੂੰ ਲੈ ਕੇ ਲਗਾਤਾਰ 2 ਦਿਨਾਂ ਤੋਂ ਖਿਲਾਫਤ ਹੋ ਰਹੀ ਸੀ, ਨਾਰਾਜ਼ਗੀ ਨਜ਼ਰ ਆ ਰਹੀ ਸੀ, ਤਾਂ ਹੁਣ ਉਹਨਾਂ ਨੇ ਆਪਣਾ ਬਿਆਨ ਵਾਪਸ ਲਿਆ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਉਹਨਾਂ ਦੇ ਵੱਲੋਂ ਇਸ ਨੂੰ ਲੈ ਕੇ ਮਾਫੀ ਤੱਕ ਮੰਗੀ ਗਈ ਸੀ ਔਰ ਮੈਂ ਜੇਕਰ ਕੁਝ ਬੋਲਿਆ ਹੈ ਤਾਂ ਫਿਰ ਮੈਨੂੰ ਆਪਣੀ ਗਰਿਮਾ ਦਾ ਧਿਆਨ ਰੱਖਣਾ ਚਾਹੀਦਾ ਹੈ ਔਰ ਇਹ ਬਿਆਨ ਮੈਂ ਆਪਣਾ ਵਾਪਸ ਲੈਂਦੀ ਹਾਂ। ਕਿਵੇਂ ਵੇਖਦੇ ਹੋ?
ਬੀਬਾ ਜੀ, ਦੇਖੋ, ਗੱਲ ਇਹ ਹੈ ਕਿ ਇਹੀ ਕੰਗਨਾ ਰਣੌਤ ਜਿਹੜੀ ਪਹਿਲਾਂ ਕਈ ਵਾਰ ਬਹੁਤ ਵਿਵਾਦਿਤ ਬਿਆਨ ਦੇ ਚੁੱਕੀ ਹੈ, ਇਹ ਕਦੀ ਕਿਸਾਨਾਂ ਦੇ ਖਿਲਾਫ ਬੋਲਦੀ ਹੈ, ਕਦੀ ਸਿੱਖਾਂ ਦੇ ਖਿਲਾਫ ਬੋਲਦੀ ਹੈ, ਕਦੀ ਕਿਸੇ ਦੇ ਖਿਲਾਫ ਬੋਲਦੀ ਹੈ। ਵਿਵਾਦਿਤ ਬਿਆਨ ਦੇਣ ਦੇ ਵਿੱਚ ਇਹ ਸਭ ਤੋਂ ਅੱਗੇ ਹੈ। ਔਰ ਜਦੋਂ ਪਹਿਲਾਂ ਇਹਨੂੰ ਰੋਕਿਆ ਗਿਆ, ਜਿਹੜੇ ਅੱਜ ਇਹ ਮੈਂ ਸੁਣ ਰਿਹਾ ਸੀ ਜੋ ਤੁਸੀਂ ਹੁਣ ਸੁਣਾਈ ਆ, ਉਹਨੇ ਜੋ ਵਾਪਸ ਲੈ ਲਿਆ ਬਿਆਨ ਤੇ ਮੈਂ ਗਰਿਮਾ ਨੂੰ ਰੱਖਣਾ ਚਾਹੀਦਾ, ਕਿ ਇਹਨੂੰ ਪਹਿਲਾਂ ਆਪਣੀ ਗਰਿਮਾ ਦਾ ਪਤਾ ਨਹੀਂ ਸੀ ਤੇ ਪ੍ਰਧਾਨ ਮੰਤਰੀ ਨੇ ਤੇ ਮਾਫੀ ਮੰਗ ਕੇ ਇਹ ਕਾਨੂੰਨ ਵਾਪਸ ਲੈ ਤੇ ਮੈਂ ਲੋਗੋਂ ਸੇ ਮਾਫੀ ਮੰਗਤਾ ਹੂੰ, ਤੇ ਇਹਨੇ ਦੁਬਾਰਾ ਫੇਰ ਇਹ ਗੱਲ ਕਹਿਤੀ। ਲੇਕਿਨ ਸਮੱਸਿਆ ਇਹ ਆ ਕਿ ਇਹਦੇ ਪਿੱਛੇ ਇੱਕ ਚਾਲ ਹੋ ਰਿਹਾ ਜੋ ਬੀਜੇਪੀ ਸਰਕਾਰ ਆ ਔਰ ਇਹ ਆਰਐਸਐਸ ਵਾਲੇ ਨੇ ਇਹ ਬਿਆਨ ਇਸ ਕਰਕੇ ਦੁਬਾਰੇ ਨੇ ਕਿ ਲੋਕਾਂ ਦੀ ਨਬਜ਼ ਤੇ ਹੱਥ ਰੱਖ ਕੇ ਵੇਖਦੇ ਹਨ ਵੀ ਲੋਕਾਂ ਦਾ ਪ੍ਰਤੀਕਰਮ ਕੀ ਹੁੰਦਾ। ਫਿਰ ਉਸ ਤੋਂ ਬਾਅਦ ਫਿਰ ਇਹ ਬਿਆਨ ਜਿਹੜੇ ਨੇ ਵਾਪਸ ਲੈ ਰਹੇ। ਹੁਣ ਉਹਨੇ ਬਿਆਨ ਵਾਪਸ ਲੈ ਲਿਆ ਤੇ ਦੂਸਰੇ ਪਾਸੇ ਮਨੋਹਰ ਲਾਲ ਖੱਟੜ ਨੇ ਬਿਆਨ ਦੇ ਦਿੱਤਾ। ਮਨੋਹਰ ਲਾਲ ਖੱਟੜ ਤੇ ਅੱਜ ਉਦੋਂ ਵੀ ਅੱਗੇ ਲੰਘ ਗਿਆ। ਮਨੋਹਰ ਲਾਲ ਖੱਟੜ ਕਹਿੰਦਾ ਕਿ ਇਹ ਕਿਸਾਨ ਹੀ ਨਹੀਂ, ਕਿਸਾਨਾਂ ਦਾ ਮਖੌਟਾ ਪਾਇਆ। ਦੇਖੋ, ਇਹ ਜਿਹੜੇ ਵਿਵਾਦਿਤ ਬਿਆਨ ਇਸ ਤਰ੍ਹਾਂ ਦੇ ਕੇ ਜਦੋਂ ਵੇਖਿਆ ਕਿ ਲੋਕਾਂ ਨੇ ਲਾਹਨਤਾਂ ਪਾਈਆਂ ਨੇ ਕੰਗਨਾ ਰਣੌਤ ਨੂੰ, ਤੇ ਅੱਜ ਉਹਦਾ ਬਿਆਨ ਵਾਪਸ ਹੋ ਗਿਆ ਤੇ ਅੱਜ ਖੱਟੜ ਤੋਂ ਬਿਆਨ ਦਵਾਤਾ। ਇਹ ਜਿਹੜੇ ਹਰਿਆਣੇ ਦੇ ਵਿੱਚ ਇਲੈਕਸ਼ਨ ਚੱਲ ਰਹੇ ਨੇ, ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹ ਬੁਖਲਾਹਟ ਵਿੱਚ ਨੇ ਕਿ ਜਿਹੜਾ ਇਹ ਕਿਸਾਨ ਅੰਦੋਲਨ 13 ਫਰਵਰੀ 2024 ਤੋਂ ਆਪਣੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਦਿੱਲੀ ਜਾ ਰਹੇ ਸੀ ਤੇ ਹਰਿਆਣਾ ਸਰਕਾਰ ਨੇ ਜਿਹੜੇ ਸੜਕਾਂ ਇਹ ਰੋਕ ਕੇ ਜਿਹੜਾ ਸੀ ਇਹ ਸਾਨੂੰ ਉੱਥੇ ਰੋਕਿਆ ਗਿਆ ਔਰ ਸਾਡੇ ਤੇ ਜਿਹੜੇ ਹਥਿਆਰਬੰਦ ਮਤਲਬ ਕਿ ਹਮਲੇ ਕੀਤੇ ਗਏ, ਅਥਰੂ ਗੈਸਾਂ ਛੱਡੀਆਂ ਗਈਆਂ, ਜਿਹਦੇ ਨਾਲ ਅੱਖਾਂ ਲੋਕਾਂ ਦੀਆਂ ਚਲੇ ਗਈਆਂ ਔਰ ਕਿਸ ਤਰ੍ਹਾਂ ਦੀ ਗੋਲੀਬਾਰੀ ਹੋਈ ਜਿਹਦੇ ਨਾਲ ਸ਼ੁਭਕਰਨ ਦੀ ਸ਼ਹਾਦਤ ਹੋਣੀ, ਪ੍ਰਿਤਪਾਲ ਸਿੰਘ ਨੂੰ ਜਿਹੜਾ ਸੀ ਉੱਥੋਂ ਹਰਿਆਣਾ ਪੁਲਿਸ ਦੇ ਗੁੰਡਿਆਂ ਵੱਲੋਂ ਬੋਰੇ 'ਚ ਪਾ ਕੇ ਲੈ ਜਾਣਾ। ਤੇ ਅੱਜ ਇਹ ਕਹਿੰਦਾ ਕਿ ਜਿਹੜੇ ਪੰਜਾਬ ਵੱਲੋਂ ਰਸਤੇ ਬੰਦ ਹੋਏ ਨੇ ਉਹਨਾਂ ਦੇ ਨਾਲ ਲੋਕਾਂ ਨੂੰ ਜਿਹੜੀ ਆ ਸਮੱਸਿਆ ਖੜੀ ਹੋ ਰਹੀ ਆ। ਕਿੱਡੀ ਬੇਸ਼ਰਮੀ ਵਾਲੀ ਗੱਲ ਹੈ ਤੇ ਰਸਤੇ ਤਾਂ ਤੂੰ ਬੰਦ ਕੀਤੇ ਨੇ, ਸਰਕਾਰ ਹਰਿਆਣਾ ਸਰਕਾਰ ਨੇ ਬੰਦ ਕੀਤੇ ਨੇ, ਕਿੱਲਾਂ ਤੁਸੀਂ ਸੜਕਾਂ 'ਚ ਠੋਕੀਆਂ, ਬੈਰੀਕੇਡਿੰਗ ਤੁਸੀਂ ਕੀਤੀ, ਫੋਰਸਾਂ ਤੁਸੀਂ ਲਾਈਆਂ ਔਰ ਹਰਿਆਣੇ ਵੱਲੋਂ ਰਸਤਾ ਰੋਕਿਆ ਗਿਆ ਤੇ ਜ਼ਿੰਮੇਵਾਰ ਜੇ ਵੀ ਇਹ ਕਿਸਾਨਾਂ ਨੇ ਰੋਕਿਆ। ਸੋ ਇਹ ਬੀਜੇਪੀ ਸਰਕਾਰ ਜਿਹੜੀ ਆ ਜੀ।
ਆਪਾਂ ਜੇਕਰ ਕੰਗਨਾ ਦੇ ਬਿਆਨ ਤੇ ਰਹੀਏ ਸਿਰਸਾ ਸਾਹਿਬ, ਤਾਂ ਲੱਗਦਾ ਹੈ ਕਿ ਇੱਕ ਵਾਰ ਪਹਿਲਾਂ ਬਿਆਨ ਦੇ ਦੇਣਾ।